PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਸਿਵਲ ਹਸਪਤਾਲ ਬਟਾਲਾ ਤੋਂ ਬਦਲ ਕੇ ਆਏ ਡਾਕਟਰ ਰਵਿੰਦਰ ਸਿੰਘ ਨੇ ਕਮਿਊਨਿਟੀ ਹੈਲਥ ਸੈਂਟਰ ਧਾਰੀਵਾਲ ਵਿਖੇ ਬਤੌਰ SMO ਦਾ ਚਾਰਜ ਸੰਭਾਲਿਆ। ਇਸ ਮੌਕੇ ਤੇ ਸੀਐਚਸੀ ਡਾਕਟਰਾਂ ਸਮੇਤ ਸਮੁੱਚੇ ਸਟਾਫ ਨੇ ਸ਼ਾਨਦਾਰ ਸਵਾਗਤ ਕੀਤਾ। ਪ੍ਰੈਸ ਨਾਲ ਗੱਲਬਾਤ ਦੌਰਾਨ SMO ਡਾਕਟਰ ਰਵਿੰਦਰ ਸਿੰਘ ਨੇ ਕਿਹਾ ਕਿ ਸੀਐਚਸੀ ਧਾਰੀਵਾਲ ਵਿਖੇ ਮਰੀਜ਼ਾਂ ਨੂੰ ਬਿਹਤਰ ਸਿਹਤ ਸੇਵਾਵਾਂ ਮੁਹੱਈਆ ਕਰਾਉਣ ਨੂੰ ਪਹਿਲ ਦੇਣਗੇ ਅਤੇ ਸੀਐਚਸੀ ਵਿੱਚ ਮਾਹਿਰ ਡਾਕਟਰਾਂ ਤੋਂ ਇਲਾਵਾ ਆਧੁਨਿਕ ਮਸ਼ੀਨਾਂ ਨਾਲ ਲੈਸ ਲੈਬ ਹੈ, ਜਿੱਥੇ ਕਈ ਕਿਸਮ ਦੇ ਟੈਸਟ ਉਪਲਬਧ ਹਨ। SMO ਡਾਕਟਰ ਰਵਿੰਦਰ ਸਿੰਘ ਨੇ ਕੋਲਕਾਤਾ ਵਿਖੇ ਮਹਿਲਾ ਡਾਕਟਰ ਨਾਲ ਵਾਪਰੀ ਘਿਨਾਉਣੀ ਹਰਕਤ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹੋਏ ਮੰਗ ਕੀਤੀ ਕਿ ਡਾਕਟਰਾਂ ਸਮੇਤ ਸਮੁੱਚੇ ਸਟਾਫ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ SMO ਦੀ ਜ਼ੁਬਾਨੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮਾਈਸੈਲਫ ਡਾਕਟਰ ਰਵਿੰਦਰ ਸਿੰਘ, ਮੈਂ ਪਰਸੋਂ as a senior medical officer community health centre C Dhariwal join ਕੀਤਾ ਤੇ ਮੈਂ ਲੋਕਾਂ ਨੂੰ ਇਹੀ ਜਿਹੜਾ ਧਾਰੀਵਾਲ ਦੇ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹਾਂਗਾ ਕਿ ਉਹ ਜਿਹੜਾ ਸਾਡੇ ਸਰਕਾਰੀ ਜਿਹੜੀਆਂ ਸਿਹਤ ਸਹੂਲਤਾਂ ਹੁੰਦੀਆਂ, ਸਰਕਾਰੀ ਪ੍ਰੋਗਰਾਮ ਹੁੰਦੇ ਨੇ ਸਿ ਸਿਹਤ ਬਾਰੇ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ, ਸਾਡੇ ਕੋਲ ਆਉਣ, ਵਿਜ਼ਿਟ ਕਰਨ। ਜੋ ਵੀ ਉਹਨਾਂ ਦਾ ਹੀ ਆਪਣੇ ਵੱਲੋਂ ਬੈਸਟ ਜਿਹੜਾ ਟਰੀਟਮੈਂਟ ਹੋਏਗਾ, ਉਹ ਬੈਸਟ ਜਿਹੜੀ ਸੁਜੈਸ਼ਨ ਹੋਏਗੀ, ਉਹ ਉਹਨਾਂ ਨੂੰ ਅਸੀਂ ਦੇਵਾਂਗੇ।
ਸਰ, ਕਿੰਨੇ ਨਿਯੁਕਤ ਆ ਇੱਥੇ ਆਪਣੇ ਮਾਹਿਰ ਡਾਕਟਰ ਜੀ?
ਮਾਹਿਰ ਇਹਦੇ ਸਰਜਰੀ ਦੇ ਹੈਗੇ ਡਾਕਟਰ, ਸਰਜਨ ਹੈਗੇ ਨੇ, ਜਨਰਲ ਸਰਜਨ ਨੇ, ਐਮਬੀਬੀਐਸ ਡਾਕਟਰ ਨੇ, ਐਮਰਜੈਂਸੀ ਮੈਡੀਕਲ ਆਫੀਸਰ ਨੇ, ਹੋਮਿਓਪੈਥਿਕ ਦੇ ਹੈਗੇ ਨੇ, ਸਾਡੇ ਕੋਲ ਗਾਇਨੋਕੋਲੋਜਿਸਟ ਵੀ ਹੈਗੇ ਨੇ ਇਸ ਚੀਜ਼ ਦੇ।
ਕਿਹੜੇ ਕਿਹੜੇ ਟੈਸਟ ਸਰ ਹੁੰਦੇ ਇੱਥੇ?
ਬੇਸਿਕ ਟੈਸਟ ਤਕਰੀਬਨ ਸਾਰੇ ਹੁੰਦੇ ਆ ਤੇ ਕੁਝ ਟੈਸਟ ਹੈ ਜਿਹੜੇ ਸਾਨੂੰ ਅ, ਕ੍ਰਿਸ਼ਨਾ ਲੈਬ ਵਗੈਰਾ ਦਾ ਅਸੀਂ ਉੱਥੇ ਭੇਜ ਸਕਦੇ ਹਾਂ, ਸਰਕਾਰੀ ਜਿਹੜੇ ਸਸਤੇ ਰੇਟ ਵਾਲੀ ਲੈਬ ਹੈ।
ਠੀਕ। ਔਰ ਦਵਾਈਆਂ ਸਰ ਇੱਥੇ ਫ੍ਰੀ ਮਿਲਦੀਆਂ ਜੀ?
ਹਾਂਜੀ, ਜੋ ਸਰਕਾਰੀ ਦਵਾਈ ਸਾਨੂੰ ਆਉਂਦੀ ਹੈ, ਅਸੀਂ ਵੇਰਕਾ ਡਰੱਗ ਹਾਊਸ ਤੋਂ ਮਿਲਦੀ ਹੈ, ਉਹ ਅਸੀਂ ਇੱਥੋਂ ਫ੍ਰੀ ਜਿਹੜੀਆਂ ਦਵਾਈਆਂ ਪ੍ਰੋਵਾਈਡ ਕਰਦੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਆਪਣਾ ਇੱਕ ਸਿਹਤ ਦਾ ਖਿਆਲ ਰੱਖਣ ਤੇ ਕੋਸ਼ਿਸ਼ ਇਹੀ ਕਰੋ ਕਿ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਆਪਣੀ ਸਿਹਤ ਨੂੰ ਸਾਫ਼ ਰੱਖੋ। ਜੇ ਕਿਸੇ ਸਾਡੀ ਜ਼ਰੂਰਤ ਪੈਂਦੀ ਹੈ ਸਿਵਲ ਹਸਪਤਾਲ ਦੀ ਜਾਂ ਇੱਥੇ ਅ, ਕਿਸੇ ਡਾਕਟਰ ਦੀ ਜ਼ਰੂਰਤ ਪੈਂਦੀ ਹੈ, ਸਾਡੇ ਕੋਲ ਵਿਜ਼ਿਟ ਕਰਨ ਆ ਕੇ।
ਕੋਲਕਾਤਾ 'ਚ ਬਹੁਤ ਮੰਦਭਾਗੀ ਘਟਨਾ ਹੋਈ ਆ ਇੱਕ ਡਾਕਟਰ ਦੇ ਨਾਲ ਜਿਹੜਾ ਹੋਇਆ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਬਹੁਤ ਮਾੜੀ ਗੱਲ ਹੈ। ਇਹਦੇ ਬਾਰੇ ਅਸੀਂ ਸਾਰੇ ਜਿਹੜਾ ਮੈਡੀਕਲ ਕਮਿਊਨਿਟੀ ਹੈਗੀ, ਸਾਡੇ ਪੈਰਾਮੈਡੀਕਲ ਸਟਾਫ, ਅਸੀਂ ਬਹੁਤ ਚਿੰਤਤ ਹਾਂ। ਮੈਂ ਸਰਕਾਰ ਦੇ ਅੱਗੇ ਇਹੀ ਅਪੀਲ ਕਰਾਂਗਾ ਜਿਹੜੀ ਸਾਡੀ ਜਿਹੜੀ ਸੁਰੱਖਿਆ ਜਿਹੜੀ ਉਹ ਯਕੀਨੀ ਬਣਾਈ ਜਾਏ।